ਦੇਖੋ, ਅੱਜ ਆਪਾਂ ਅੰਮ੍ਰਿਤਸਰ ਸ਼ਹਿਰੀ ਵੱਲੋਂ ਜੋ ਇਹ ਪੁਤਲਾ ਫੂਕਿਆ ਗਿਆ ਰਾਹੁਲ ਗਾਂਧੀ ਦਾ, ਇਹ ਉਹ ਗਦਾਰ ਨੇ, ਉਹ ਪਰਿਵਾਰ ਉਹ ਗਦਾਰ ਹੈ ਗਾਂਧੀ ਪਰਿਵਾਰ ਔਰ ਕਾਂਗਰਸ, ਜਿਨ੍ਹਾਂ ਨੇ ਚੁਰਾਸੀ ਦੇ ਵਿੱਚ ਸ਼ਰੇਆਮ ਸਾਡੇ ਸਿੱਖਾਂ ਤੇ ਟਾਇਰ ਪਾ ਕੇ ਉਹਨਾਂ ਨੂੰ ਜਲਾਇਆ ਗਿਆ। ਉਸ ਤੋਂ ਬਾਅਦ ਸਾਡੇ ਪਵਿੱਤਰ ਸਥਾਨ ਹਰਿਮੰਦਰ ਸਾਹਿਬ ਵਿਖੇ ਵੀ ਇਹਨਾਂ ਨੇ ਹਮਲਾ ਕਰਵਾਇਆ ਔਰ ਇਹ ਉਹ ਗੱਦਾਰ ਨੇ ਜਿਨ੍ਹਾਂ ਹਮੇਸ਼ਾ ਸਾਡੇ ਸਿੱਖ ਕੌਮ ਦੇ ਖਿਲਾਫ ਇਹ ਬੋਲਦਾ ਰਹਿੰਦਾ। ਇਹਨੂੰ ਪਤਾ ਨਹੀਂ ਹੈ, ਇਹਦੀ ਮਾਨਸਿਕਤਾ ਛੋਟੇ ਬੱਚੇ ਵਰਗੀ ਹੈ। ਮੈਂ ਸਮਝਦਾ ਅਸੀਂ ਸਪੀਕਰ ਨੂੰ, ਜਿਹੜੇ ਲੋਕ ਸਭਾ ਦੇ ਸਪੀਕਰ, ਉਹਨਾਂ ਨੂੰ ਦਰਖਾਸਤ ਕਰਾਂਗੇ, ਅੱਜ ਆਪਾਂ ਰਿਕੁਐਸਟ ਵੀ ਕਰਾਂਗੇ ਕਿ ਇਹਨੂੰ ਪਾਰਲੀਮੈਂਟ ਤੋਂ ਬਾਹਰ ਕੀਤਾ ਜਾਵੇ। ਜਿਹੋ ਜਿਹੀ ਇਹਨੇ ਅਭੱਦਰ ਟਿੱਪਣੀ ਸਾਡੇ ਸਿੱਖ ਲੀਡਰ ਦੇ ਉੱਤੇ ਰਵਨੀਤ ਸਿੰਘ ਬਿੱਟੂ ਦੇ ਕੀਤੀ ਹੈ, ਇਹ ਇਹੋ ਜਿਹੇ ਮਾ- ਛੋਟੀ ਮਾਨਸਿਕਤਾ ਦੇ ਬੱਚੇ ਨੂੰ, ਮੈਂ ਸਮਝਦਾ ਇਹਨੂੰ ਬੱਚਾ ਹੀ ਕਹਾਂਗੇ, ਜਿਹਦੀ ਮਾਨਸਿਕਤਾ ਬਹੁਤ ਛੋਟੀ ਹੈ, ਇਹਨੂੰ ਪਾਰਲੀਮੈਂਟ ਤੋਂ ਬਾਹਰ ਕੱਢਣਾ ਚਾਹੀਦਾ। ਅੱਜ ਅਸੀਂ ਅੰਮ੍ਰਿਤਸਰ ਵੱਲੋਂ ਸਾਰੇ ਮੰਡਲ ਸਤਰ ਦੇ ਉੱਤੇ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਔਰ ਗਾਂਧੀ ਪਰਿਵਾਰ ਦੇ ਜੋ ਸਾਡੇ ਸਿੱਖਾਂ ਤੇ, ਜੋ ਪੰਜਾਬ ਤੇ ਜੋ ਤਸ਼ੱਦਦ ਦੇ ਢਾਂਦੇ ਰਹੇ ਆ, ਸਾਰੇ ਐਕਸਪੋਜ਼ ਕੀਤਾ ਹੈ ਔਰ ਸ਼ਰੇਆਮ ਇਹਨਾਂ ਦੇ ਖਿਲਾਫ ਆਪਾਂ ਵੱਡਾ ਮੁਜ਼ਾਹਰਾ ਹੋਰ ਕਰਨਾ ਕਰਨ ਜਾ ਰਹੇ ਹਾਂ।
ਪਰ ਇਦਾਂ ਦੇ ਸ਼ਬਦਾਵਲੀ ਲਫ਼ਜ਼ਾਂ ਚੋਂ ਨਿਕਲ ਕਿਵੇਂ ਆਈ ਜੀ?
ਦੇਖੋ, ਇਹ ਮੈਂ ਉਹੀ ਕਹਿਣਾ, ਇਹਦੀ ਮਾਨਸਿਕਤਾ ਬਹੁਤ ਛੋਟੇ ਬੱਚਿਆਂ ਵਰਗੀ ਹੈ। ਇਹਨੂੰ ਕੋਈ ਹੱਕ ਨਹੀਂ ਉਸ ਪਵਿੱਤਰ ਸਥਾਨ ਪਾਰਲੀਮੈਂਟ ਦੇ ਵਿੱਚ ਬਹਿਣ ਦਾ। ਮੈਂ ਅਸੀਂ ਤਦੇ ਕਹਿੰਦੇ ਹਾਂ, ਅਸੀਂ ਜਿਹੜੇ ਲੋਕ ਸਭਾ ਦੇ ਸਪੀਕਰ ਹੈ ਉਹਨਾਂ ਨੂੰ ਦਰਖਾਸਤ ਕਰਦੇ ਹਾਂ ਕਿ ਇਹਦੀ ਸਦੱਸਤਾ ਰੱਦ ਕੀਤੀ ਜਾਵੇ, ਇਹਨੂੰ ਪਾਰਲੀਮੈਂਟ ਤੋਂ ਬਾਹਰ ਭੇਜਿਆ ਜਾਵੇ।
ਦੇਖੋ ਜੀ, ਅੱਜ ਤੁਸੀਂ ਦੇਖ ਰਹੇ ਹੋ ਵੀ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਸਾਡੇ ਕਾਰਜਕਰਤਾ ਇਕੱਠੇ ਹੋਏ ਨੇ। ਮੈਂ ਸਿਰਫ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਦੀ ਨਹੀਂ ਗੱਲ ਕਰਾਂਗਾ, ਸਾਡੀ ਨਾਲ ਸਿੱਖ ਸਮਾਜ ਦੇ ਲੋਕ ਵੀ ਇੱਥੇ ਇਕੱਠੇ ਹੋਏ ਨੇ, ਸਿੱਖ ਕੌਮ ਦੇ ਲੋਕ ਇਕੱਠੇ ਹੋਏ ਨੇ। ਅਸੀਂ ਤਾਂ ਇਕੱਠੇ ਹੋਏ ਹਾਂ। ਅੱਜ ਕਾਂਗਰਸ ਪਾਰਟੀ ਜਿਹਦੀ ਇੱਕ ਆਦਤ ਬਣ ਗਈ ਹੈ ਵੀ ਸਿੱਖਾਂ ਦੇ ਨਾਲ ਅਭੱਦਰ ਭਾਸ਼ਾ ਦਾ ਵਿਵਹਾਰ ਕਰਨਾ, ਅਸੀਂ ਸਿੱਖਾਂ ਨੇ ਸਿੱਖਾਂ ਨੂੰ ਬੇਇੱਜ਼ਤ ਕਰਨਾ ਵਾ, ਜਿਹੜੀ ਪਾਰਟੀ ਦੀ ਆਦਤ ਬਣ ਗਈ ਹੈ, ਉਹ ਪਾਰਟੀ ਦਾ ਜਿਹੜਾ ਯੁਵਰਾਜ ਹੈ ਰਾਹੁਲ ਗਾਂਧੀ ਦਾ ਅੱਜ ਅਸੀਂ ਪੁਤਲਾ ਸਾੜਿਆ ਹੈ। ਤੁਸੀਂ ਦੇਖ ਰਹੇ ਹੋ ਰਾਹੁਲ ਗਾਂਧੀ ਹਾਏ ਹਾਏ, ਰਾਹੁਲ ਗਾਂਧੀ ਮੁਰਦਾਬਾਦ ਦੇ ਨਾਰੇ ਲੱਗੇ ਰਹੇ ਨੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵਾਂ ਵੀ ਇਹਨਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਵੀ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਡਾਲ ਕੇ ਤੇ ਸਾਨੂੰ ਬੇਇੱਜ਼ਤ ਕੀਤਾ, ਸਾਡੀ ਸਾਡੀਆਂ ਸਾਨੂੰ ਮਾਰਿਆ ਔਰ ਅੱਜ ਦੋ ਹਜ਼ਾਰ ਛੱਬੀ ਦੇ ਵਿੱਚ ਫਿਰ ਉਹਨਾਂ ਨੇ ਇੱਕ ਸਰਦਾਰ ਰਵਨੀਤ ਸਿੰਘ ਬਿੱਟੂ ਸਾਡਾ ਕੈਬਨਿਟ ਮਿਨਿਸਟਰ ਨੇ ਜੀ, ਉਹ ਕੈਬਨਿਟ ਮਿਨਿਸਟਰ ਦੇ ਹੋਣ ਦੇ ਨਾਲ ਨਾਲ ਉਹਨਾਂ ਨੇ ਸਿਰ ਤੇ ਇੱਕ ਸੋਹਣੀ ਪੱਗ ਵੀ ਬੰਨੀ ਹੈ। ਰਾਹੁਲ ਗਾਂਧੀ ਨੂੰ ਇਹ ਨਹੀਂ ਧਿਆਨ ਆਇਆ ਵੀ ਮੈਂ ਗੱਦਾਰ ਕਿਹਨੂੰ ਕਹਿ ਰਿਹਾ, ਉਹ ਕੌਮ ਦੇ ਬੰਦੇ ਨੂੰ ਗੱਦਾਰ ਕਹਿ ਰਿਹਾ ਵਾਂ ਜਿਨੇ ਆਜ਼ਾਦੀ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਸਿੱਖਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਤੁਸੀਂ ਸਿੱਖ ਸ਼ਾਇਦ ਮੈਨੂੰ ਇਹ ਮੈਨੂੰ ਲੱਗਦਾ ਵੀ ਕਾਂਗਰਸ ਪਾਰਟੀ ਨੂੰ ਸਿੱਖਾਂ ਦੇ ਇਤਿਹਾਸ ਬਾਰੇ ਨੌਲੇਜ ਨਹੀਂ ਜਾਂ ਉਹ ਮਾਨਸਿਕ ਤੌਰ ਤੇ ਠੀਕ ਨਹੀਂ ਜਿਹੜਾ ਇਹੋ ਜਿਹੀ ਭਾਸ਼ਾ ਬੋਲਦੇ ਪਏ ਨੇ। ਮੈਂ ਇੱਕ ਗੱਲ ਜ਼ਰੂਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਾਂਗਾ ਵੀ ਜੇ ਰਾਹੁਲ ਗਾਂਧੀ ਨੇ ਤੁਰੰਤ ਇਸ ਗੱਲ ਤੇ ਮਾਫੀ ਨਾ ਮੰਗੀ ਤੇ ਇਸ ਪ੍ਰੋਟੈਸਟ ਨੂੰ ਹੋਰ ਤੇਜ਼ ਕੀਤਾ ਜਾਏਗਾ। ਅਸੀਂ ਸੜਕਾਂ ਤੇ ਉਤਰ ਕੇ ਹੋਰ ਪ੍ਰੋਟੈਸਟ ਤੇਜ਼ ਕਰਾਂਗੇ।